ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਪੰਚਮ ਪਾਤਸ਼ਾਹ Guru Granth Sahib ji ਦੇ ਅੰਗ ਤੇਰਾਂ ਸੌ ਸੈਂਤੀ ਤੇ ਸਾਨੂੰ ਬਹੁਤ ਹੀ ਪਿਆਰਾ ਪਰਮੇਸ਼ਰ ਦੀਆਂ ਦਾਤਾਂ ਬਾਰੇ ਦੱਸ ਕੇ ਉਹਦੀ ਸਿਫਤ ਸਲਾਹ ਲਈ ਪ੍ਰੇਰਨਾ ਕਰ ਰਹੇ ਨੇ। ਬਹੁਤ ਹੀ ਪਿਆਰੀ ਬਾਣੀ ਹੈ, ਆਓ ਆਪਾਂ ਵਿਚਾਰੀਏ। ਵਾਹਿਗੁਰੂ ਜੀ। ਪ੍ਰਭਾਤੀ ਮਹੱਲਾ ਪੰਜਵਾਂ ਵਿਭਾਸ ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਹਰ ਕੀਆ ਤਨ ਸਭ ਸਾਜਿਆ, ਪੰਚ ਤਤ ਰਚ ਜੋਤ ਨਿਵਾਜਿਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਨ, ਜਿਸ ਪਰਮਾਤਮਾ ਨੇ ਤੇਰਾ ਇਹ ਸੋਹਣਾ ਸਰੀਰ ਬਣਾਇਆ, ਮਿੱਟੀ ਹਵਾ ਆਦਿਕ ਪੰਜ ਤੱਤ ਲੈ ਕੇ ਤੇਰਾ ਪੁਤਲਾ ਬਣਾਇਆ ਤੇ ਉਹਨੂੰ ਆਪਣੀ ਜੋਤ ਦੇ ਨਾਲ ਸੋਹਣਾ ਬਣਾ ਦਿੱਤਾ, ਜਿਹਦੇ ਨਾਲ ਤੂੰ ਚੱਲ ਫਿਰ ਸਕਦਾ। ਸਹਿਜਾ ਧਰਤ ਬਰਤਨ ਕੋ ਪਾਣੀ, ਨਿਮਖ ਨਾ ਵਿਸਾਰੋ ਸੇਵੋ ਸਾਰਿੰਗ ਪਾਣੀ। ਕਹਿੰਦੇ ਜਿਹਨੇ ਤੈਨੂੰ ਧਰਤੀ ਦਿੱਤੀ ਆ, ਵਰਤਣ ਲਈ ਪਾਣੀ ਦਿੱਤਾ, ਕਹਿੰਦੇ ਇੱਕ ਪਲ ਲਈ ਵੀ ਕਹਿੰਦੇ ਉਸ ਸਾਰਿੰਗ ਪਾਣ ਨੂੰ ਨਾ ਵਿਸਾਰੀਏ, ਸਦਾ ਉਹਨੂੰ ਚੇਤੇ 'ਚ ਵਸਾ ਕੇ ਰੱਖੀਏ। ਵਾਹਿਗੁਰੂ ਜੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ, ਹਰਖ ਸੋਗ ਤੇ ਰਹੇ ਨਿਰਾਰਾ, ਤਾਂ ਤੂੰ ਪਾਵੈ ਪ੍ਰਾਨ ਪਤੇ। ਰਹਾਉ। ਕਹਿੰਦੇ ਹੇ ਮੇਰੇ ਮਨ, ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰ, ਤੈਨੂੰ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਵੇਗੀ। ਜੇ ਕਹਿੰਦੇ ਤੂੰ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਹਰਖ ਤੇ ਸੋਗ, ਖੁਸ਼ੀ ਤੇ ਗਮੀ ਤੋਂ ਨਿਰਲੇਪ ਹੋ ਕੇ ਉਹਦੇ ਭਾਣੇ ਨੂੰ ਮੰਨ ਕੇ ਟਿਕਿਆ ਰਹੇ, ਤਾਂ ਤੂੰ ਆਪਣੀ ਜਿੰਦ ਦੇ ਮਾਲਕ ਪਰਮੇਸ਼ਰ ਨੂੰ ਪਾ ਲਏਂਗਾ, ਮਿਲ ਲਏਂਗਾ। ਕਹਿੰਦੇ ਕਾਪੜ ਭੋਗ ਰਸ ਅਨੇਕ ਪੁੰਚਾਏ, ਮਾਤ ਪਿਤਾ ਕੁਟੰਬ ਸਗਲ ਬਨਾਏ। ਜਿਸ ਪਰਮੇਸ਼ਰ ਨੇ ਕਹਿੰਦੇ ਤੈਨੂੰ ਅਨੇਕਾਂ ਭਾਂਤਾਂ ਦੇ ਕੱਪੜੇ ਦਿੱਤੇ ਨੇ, ਹੋਰ ਚੰਗੇ ਪਦਾਰਥ ਖਾਣ ਪੀਣ ਨੂੰ ਦਿੱਤੇ ਨੇ, ਮਾਂ ਪਿਓ ਪਰਿਵਾਰ ਸੰਬੰਧੀ ਦਿੱਤੇ ਨੇ।
ਰਿਜਕ ਸਮਾਹੇ ਜਲ ਥਲ ਮੀਤ, ਸੋ ਹਰ ਸੇਵੋ ਨੀਤਾ ਨੀਤ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮਿੱਤਰ ਮਨ, ਜਿਹੜਾ ਪਰਮਾਤਮਾ ਪਾਣੀ ਵਿੱਚ, ਧਰਤੀ ਵਿੱਚ, ਹਰ ਥਾਂ ਤੇ ਜੀਵਾਂ ਨੂੰ ਰਿਜ਼ਕ ਪਹੁੰਚਾਉਂਦਾ, ਕਹਿੰਦੇ ਉਸ ਪਰਮਾਤਮਾ ਨੂੰ ਸਦਾ ਹੀ ਯਾਦ ਕਰਦੇ ਰਹੋ। ਕਹਿੰਦੇ ਤਹਾ ਸਖਾਈ ਜਹ ਕੋਇ ਨ ਹੋਵੈ, ਕੋਟ ਅਪਰਾਧ ਇਕ ਖਿਨ ਮਹਿ ਧੋਵੈ। ਜਿੱਥੇ ਕਹਿੰਦੇ ਕੋਈ ਵੀ ਮਦਦ ਨਹੀਂ ਕਰ ਸਕਦਾ, ਪਰਮਾਤਮਾ ਉੱਥੇ ਸਾਥੀ ਬਣਦਾ। ਸਾਡੇ ਕਰੋੜਾਂ ਹੀ ਪਾਪ ਇੱਕ ਖਿਨ ਵਿੱਚ ਧੋ ਦਿੰਦਾ, ਇੱਕ ਖਿਨ ਵਿੱਚ। ਦਾਤ ਕਰੈ ਨਹੀਂ ਪਛੋਤਾਵੈ, ਏਕਾ ਬਖਸ ਫਿਰ ਬਹੁਰ ਨਾ ਬੁਲਾਵੈ। ਸਾਰਿਆਂ ਜੀਵਾਂ ਨੂੰ ਦਾਤਾਂ ਦਿੰਦਾ, ਫਿਰ ਦਾਤਾਂ ਦੇ ਕੇ ਕਿਸੇ ਗੱਲੋਂ ਪਛਤਾਉਂਦਾ ਨਹੀਂ, ਮੈਂ ਦਾਤ ਕਿਉਂ ਦੇ ਦਿੱਤੀ। ਜਿਸ ਵੀ ਜੀਵ ਉੱਤੇ ਬਖਸ਼ਿਸ਼ ਕਰ ਦਿੰਦਾ, ਉਹਦਾ ਲੇਖਾ ਫਿਰ ਦੁਬਾਰਾ ਨਹੀਂ ਮੰਗਦਾ, ਉਹਦੇ ਕਾਗਜ਼ ਪਾੜ ਦਿੰਦਾ। ਫਿਰ ਇੱਕ ਵਾਰ ਉਹਦੇ ਭਗਤ ਬਣ ਕੇ ਦੇਖੀਏ। ਕਿਰਤ ਸੰਜੋਗੀ ਪਾਇਆ ਭਾਲ, ਸਾਧ ਸੰਗਤ ਮਹਿ ਬਸੇ ਗੋਪਾਲ। ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਿਛਲੇ ਕੀਤੇ ਕਰਮਾਂ ਦੇ ਸੰਜੋਗਾਂ ਦੇ ਨਾਲ ਪਰਮਾਤਮਾ ਨੂੰ ਸਾਧ ਸੰਗਤ ਦੇ ਵਿੱਚ ਭਾਲ ਕੇ ਲੱਭ ਲਈਦਾ। ਸਾਧ ਸੰਗਤ ਦੇ ਵਿੱਚ ਹੀ ਪਰਮੇਸ਼ਰ ਵਸਦਾ। ਗੁਰ ਮਿਲ ਆਏ ਤੁਮਰੈ ਦੁਆਰ, ਜਨ ਨਾਨਕ ਦਰਸ਼ਨ ਦੇਹ ਮੁਰਾਰ। ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਅਸੀਂ ਗੁਰੂ ਦੀ ਸ਼ਰਨ ਪੈ ਕੇ ਤੇਰੇ ਦਰ ਤੇ ਆਏ ਹਾਂ, ਤੁਸੀਂ ਸਾਨੂੰ ਆਪਣਾ ਦੀਦਾਰ ਬਖਸ਼ੋ, ਤੁਸੀਂ ਆਪਣੇ ਦਰਸ਼ਨ ਦੇ ਕੇ ਸਾਨੂੰ ਹੁਣ ਨਿਹਾਲ ਕਰ ਦਿਓ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।